ਕਿੱਥੇ ਆ ਖੀਰ ਯਾਰ? ਮੈਂ ਤੇ ਹੱਦ ਹੀ ਹੋ ਗਈ ਯਾਰ, ਖੀਰ ਖਾਧੀ ਨਹੀਂ, ਲੈ, ਇਹੋ ਰਹਿ ਗਈ, ਲੈ ਹੱਦ ਹੀ ਹੋ ਗਈ ਓਏ। ਚਲੋ ਕੋਈ ਨਹੀਂ, ਵਾਧੂ। ਯਾਰ ਹੁਣ ਚੱਲ ਪਿਆ, ਤਿਆਰ ਹੋ ਕੇ ਸਲੂਨ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਗੱਡੀ ਦੇ ਮਗਰ ਮੇਰੀ ਤੇ ਗੱਡੀ ਲੱਗੀ, ਫਿਰ ਉਹ ਟਾਵਲ ਜਿਹੜੇ ਇਦਾਂ ਸਕੂਟਰੀ ਤੇ ਰੱਖ ਕੇ ਲੈ ਆਂਦੇ ਆ। ਟਾਵਲ ਵਾਸ਼ ਹੋ ਕੇ ਤੇ ਫਿਰ ਘਰੋਂ ਲੈ ਆਈਦੇ ਆ ਨਾ, ਤੇ ਕਰੀਮਾਂ ਨਾਲ ਲਿਬੜ ਜਾਂਦੇ ਆ। ਤੇ ਲੋਕੇਸ਼ਨ ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਮੇਰੇ ਸਲੂਨ ਦੀ, ਬਟਾਲਾ ਕਾਹਨੂੰਵਾਨ ਰੋਡ, ਪੁਲਿਸ ਚੌਂਕੀ ਦੇ ਨਾਲ ਹੀ। ਆਪਾਂ ਆਪਣੀ ਡਿਊਟੀ ਭੁਗਤਾ ਰਹੇ ਹਾਂ। ਮੈਂ ਸੰਦੀਪ ਨੂੰ ਆਖਿਆ ਤੂੰ ਰੈਡੀ ਹੋ ਜਾ, ਕਿਉਂਕਿ ਸਲੂਨ ਤੇ ਕੋਈ ਮਿਲਣ ਵਾਸਤੇ ਆਇਆ ਵਾ, ਆਪਣਾ ਸਬਸਕ੍ਰਾਈਬਰ ਹੀ ਆ, ਤੇ ਉਹਨੇ ਸਪੈਸ਼ਲ ਛੁੱਟੀ ਕਰਕੇ ਆਈ ਹੈ ਗੁੱਡੀਆ, ਤੇ ਉਹ ਕਹਿੰਦੀ ਮੈਂ ਮਿਲਣਾ ਹੈ। ਲੈ ਵੀ ਮੈਡਮ ਹੋ ਗਏ ਰੈਡੀ, ਤੇ ਇੱਧਰ ਮੈਂ ਹਰਗੁਣ ਨੂੰ ਸਵਾਤਾ ਆ। ਚੁੱਕੋ ਫਿਰ ਇਹਨੂੰ, ਚਲੋ ਚੱਲੀਏ। ਬੈਠੋ ਮਹਾਰਾਜ। ਆ ਬਕਸਾ ਨਾਲ ਲੈ ਲਿਆ ਤੇ ਗਾਣੇ ਗੁਣੇ ਚਲਾਉਂਦੇ ਰਹੀਦਾ ਵਾ। ਸੰਦੀਪ ਯਾਦ ਆਇਆ, ਅੱਜ ਜਾਣਾ ਸੀਗਾ ਸ਼ਹੀਦਾਂ ਸਾਹਿਬ ਮੱਥਾ ਟੇਕਣ ਵਾਸਤੇ, ਚੁਪਹਿਰਾ ਸਾਹਿਬ ਆ ਤੇ ਉੱਥੇ ਜਾਣਾ ਆ। ਹੁਣ ਚੱਲੇ ਆ ਵੀ। ਜੱਸੀ ਨੂੰ ਲਿਆਂਦਾ, ਮੈਂ ਹਾਂ ਚੱਲੀਏ ਕਿਉਂਕਿ ਇਹ ਵੀ ਜਾਂਦਾ ਉਹਨਾਂ ਨਾਲ, ਮੈਂ ਨਾਲ ਸੰਦੀਪ ਨੂੰ ਲੈ ਜਾਂਗੇ। ਹੈਂ? ਆ ਕੀ ਬਣ ਗਈ? ਕੀ ਬਣ ਗਈ? ਹੈਂ? ਜੁੰਡੀਆਂ ਕਰਕੇ? ਕਿੱਥੇ ਜੁੰਡੀਆਂ ਕੀਤੀਆਂ?
ਉੱਥੇ।
ਅੱਛਾ, ਜੁੰਡੀ ਕੀਤੀ ਆ।
ਕਿੱਦਾਂ ਜੁੰਡੀ ਗਈ?
ਇਹ ਨਿੱਕੀ ਆ ਕਿਆ? ਨਿੱਕੀ ਜੀ? ਤੁਸੀਂ ਨਿੱਕੇ ਹੋ?
ਵੱਡੀ ਹੂੰ।
ਆ, ਵੱਡੀ ਹੋ।
ਫੇਰ ਕਹਿ, ਊ, ਊ ਨਹੀਂ ਕਹਿਣਾ।
ਵੱਡੀ ਆ। ਵੱਡੀ ਆ।
ਹਾਂ, ਵੱਡੀ ਆ।
ਵੱਡੀ ਊ ਵੀ ਸੋਹਣਾ ਲੱਗਦਾ ਭਾਈ, ਮੇਰੀ ਧੀ ਦੇ ਮੂੰਹ 'ਚ ਊ ਵੀ ਸੋਹਣਾ ਲੱਗਦਾ। ਹੁਣ ਪਤਾ ਨਹੀਂ ਕੀ ਰਹਿ ਗਿਆ ਈ ਓ, ਇੱਕ ਤੇ ਇਹ ਬੜਾ ਟਾਈਮ ਲਾਉਂਦੀਆਂ ਵਾ। ਚੱਲ ਤੂੰ ਤਾਂ ਬਹਿ ਯਾਰ। ਲੱਤ ਤੇ ਲੱਤ ਰੱਖੀ ਉਧਰ। ਕਿੱਦਾਂ ਬੈਠਾ ਯਾਰ ਕੋਲ? ਗੱਡੀ ਲੈ ਆਂਦੀ ਆ ਏਜੰਸੀ 'ਚ, ਇਹਦੀਆਂ ਲਾਈਟਾਂ ਫਰੰਟ ਵਾਲੀਆਂ ਬੰਦ ਆ, ਚੈੱਕ ਕਰਵਾ ਲਈਏ ਵੀ ਫਿਊਜ਼ ਫਿਆਜ਼ ਵਗੈਰਾ ਤਾਂ ਨਹੀਂ ਕਿਤੇ ਖਰਾਬ ਹੋ ਗਏ। ਆਹ ਪ੍ਰੋਬਲਮ ਆ ਗਈ ਗੱਡੀ ਵਿੱਚ ਜ਼ਿਆਦਾ ਤੇ ਫਿਰ ਉਹਨਾਂ ਨੂੰ ਖੜਨੀ ਪੈ ਗਈ। ਕੀ ਆ? ਹਾਂ, ਆ ਕਹਿੰਦੇ ਵੱਡਾ ਆਟੋ ਵੇਖੋ, ਉਹ ਲੰਘ ਗਿਆ ਯਾਰ, ਬੈਟਰੀ ਵਾਲਾ ਵੇਖ ਲੈਣਾ ਸੀ ਕਿ ਨਹੀਂ। ਗੱਡੀ ਹੁਣ ਏਜੰਸੀ ਲੈ ਕੇ ਚੱਲੇ। ਪੀ ਲੈ, ਪੀ ਲੈ, ਪੀ ਲੈ, ਮਾਮ ਪੀਆ ਮਾਮ। ਕਿਉਂ ਵੇਖਿਆ ਟੈਫਿਨ ਟਾਵਰ? ਏਦਾਂ ਕਰ ਦੋ, ਓਕੇ ਓਕੇ ਆ ਕੰਮ। ਅੱਜ ਬੈਠੇ ਆ ਆਟੋ 'ਚ, ਆਟੋ ਕੰਪਨੀ ਬਣਾ ਲਿਆ ਆ। ਹੈਂ?
ਲੋਕਾਂ ਨੂੰ ਕਾਰਾਂ 'ਚ ਮਜ਼ਾ ਆਉਂਦਾ ਤੇ ਇਹਨੂੰ ਬੈਟਰੀਆਂ 'ਚ ਮਜ਼ਾ ਆਉਂਦਾ ਆ। ਸਾਡੇ ਵਾਲੇ ਮਜ਼ਾ ਆਇਆ, ਬੜਾ ਮਜ਼ਾ ਆਉਣ ਡਿਆ। ਅੱਜ ਅਸੀਂ ਟਾਈਮ ਨਾਲ ਆ ਗਏ, ਟਾਈਮ ਨਾਲ ਤਾਂ ਕਰਕੇ ਕਿਉਂਕਿ ਇੱਥੋਂ ਹੁਣ ਬੱਸ ਮੁੜ ਕੇ ਰਾਤ ਨੂੰ ਮਿਲਣੀ ਨਹੀਂ ਨਾ, ਫਿਰ ਅੱਜ ਟਾਈਮ ਨਾਲ ਚੱਲ ਜਾਂਗੇ ਘਰੇ। ਆ ਜਾਲਾ ਲਾਉਣ ਵਾਲਾ ਖੜਨਾ ਤੇਰੀ ਮੰਮੀ ਮੰਗਦੀ ਹੈਂ। ਵੇਖ ਲੈ ਜਦੋਂ ਧਰਮਿੰਦਰ ਔਖਾ ਹੋਵੇ ਕੰਮ ਆਊਗਾ।
ਬਟਾਲੇ ਮੋਗੇ ਸੀ।
ਆ ਵਧੀਆ ਨਾ। ਤੇ ਸੰਗਤ ਇੱਥੇ 7 ਵਜੇ ਦੀ ਆਣ ਕੇ ਬੈਠ ਗਈ, ਪਾਠ ਕਰਨ ਲੱਗ ਗਈ ਸਾਰੀ ਸੰਗਤ। ਚੱਲੇ ਆ ਅੱਜ ਦਿਨੇ ਦਿਨੇ ਹੀ ਘਰ ਨੂੰ, ਹੁਣ ਜੋੜਾ ਲੈ ਲਈਏ ਆਪਣਾ। ਬੱਸ ਸਟੈਂਡ ਪਹੁੰਚ ਗਏ ਆਪਾਂ, ਹੁਣ ਇੱਥੇ ਬੱਸੇ ਪਾਵਾਂਗੇ। ਆਜੋ ਆਜੋ। ਹਾਂ ਲੈ ਮਿੱਤਰਾ, ਇੱਥੇ ਇੱਕ ਯਾਦ ਤਾਜ਼ਾ ਕੀਤੀ ਹੁਣੇ ਹਲੇ। ਇੱਥੇ ਭਰਾ ਬੈਟਰੀ ਦੇ ਵਿੱਚ ਬੈਠੇ ਤੇ ਡਿੱਗ ਪਏ ਅਸੀਂ। ਪਾਣੀ ਬੜਾ ਸੀ ਇਦਾਂ, ਪਾਣੀ ਇੱਥੇ ਲੈਵਲ ਬੜਾ ਹੋਇਆ ਤੇ ਟੋਇਆ ਸੀ ਕਿਤੇ। ਮੈਂ ਵੀਰ ਨੂੰ ਕਿਹਾ, ਮੈਂ ਵੀਰ ਜੀ ਮਾੜਾ ਜਿਹਾ ਗਾਂਹ ਕਰ ਦਿਓ। ਉਹ ਗਾਂਹ ਲੱਗਾ ਕਰਨ, ਬੈਟਰੀ ਪਲਟੀ ਮਾਰ ਕੇ ਤੇ ਮੁੜ ਕੇ ਮੈਂ ਛੇਤੀ ਨਾਲ ਬੈਟਰੀ ਚਲੋ ਛਾਲ ਮਾਰ ਕੇ ਤੇ ਫੜ ਲਈ। ਬੈਟਰੀ 'ਚ ਛਾਲ ਮਾਰੀ ਤੇ ਮੈਂ ਸੰਭਲ ਲਈ ਥੋੜੀ ਜਿਹੀ, ਪਰ ਬਚਾਅ ਹੋ ਗਿਆ। ਪਰ ਮੈਂ ਸਾਰਾ ਭਿੱਜ ਗਿਆ, ਇਹਨਾਂ ਦੋਵਾਂ ਜਾਣੀਆਂ ਨੇ ਬਚਾਤਾ, ਹਰਗੁਣ ਨੂੰ ਤੇ ਇਹਨੂੰ ਸੰਦੀਪ ਨੂੰ। ਪਰ ਮੈਂ ਸਾਰੇ ਕੱਪੜੇ ਭਿੱਜ ਗਏ ਗੋਡਿਆਂ ਤੱਕ ਤੇ ਬੂਟਾਂ 'ਚ ਵੀ ਦੱਸੀ ਉਹ ਪਾਣੀ ਪੂਰਾ ਭਰ ਗਿਆ ਕਿ ਬੂਟਾਂ 'ਚ। ਉਹ ਤਾਂ ਮੈਂ ਬੱਸ 'ਚ ਨਿਚੋੜਦਾ ਫਿਰਾਂ ਬੂਟ।
ਹੈ ਵੀ 7-8 ਵਜੇ ਦਾ ਟਾਈਮ।
ਔਰ ਬੜਾ ਹਨੇਰਾ ਹੋ ਗਿਆ ਉਧਰੋਂ।
ਸਰਦੀਆਂ ਦੇ ਦਿਨ ਹੀ।
ਸਰਦੀਆਂ ਦੇ ਦਿਨ ਬੂਟ ਪਲਿਪ ਪਲਿਪ ਕਾਂ ਜੀ ਕਾਲ ਆਵੇ।
ਦੀਵਾਲੀ ਦੇ ਲਾਗੇ ਜੇ
ਹਾਂ। ਵੀ ਆ ਗਏ ਆਪਾਂ ਆਪਣੇ ਸ਼ਹਿਰ ਬਟਾਲੇ। ਆਹ ਬੱਸ 'ਚ ਆਏ ਸੀ ਆਪਾਂ ਹੁਣ। ਹੁਣ ਫਿਰ ਬੈਟਰੀ 'ਚ ਬਈਏ। ਹਾਂਜੀ, ਕੀ ਗੱਲ ਆ? ਚੱਲੀਏ ਦੱਦਾ ਕੋ ਲੈਣਾ ਨਹੀਂ ਆ? ਪੈਸੇ ਫੜ ਲਏ ਸੀ ਨਾ ਪੈਸੇ। ਹਰਗੁਣ ਆਇਆ। ਭੱਜਾ ਭੱਜਾ ਭੱਜਾ। ਲੈ ਆ ਜਾ ਭਰਾ, ਬੜੀ ਗਰਮੀ, ਬੱਸੇ ਆਏ ਈ ਹੈਂ ਡੈਡੀ?
ਸਾਰਾ ਪਨੀਰ ਕੱਚਾ ਵਾ।
ਆ ਕੱਚਾ ਪਨੀਰ, ਤੇਲ ਕੱਚਾ ਹੋ ਗਿਆ, ਪਨੀਰ ਕਿੱਥੋਂ ਕੱਚਾ ਹੋ ਗਿਆ? ਹੈਂ? ਕਿੱਥੇ ਹਰਗੁਣ ਦੀ ਗੱਡੀ? ਕਿੱਥੇ ਅੰਮੀ ਹਰਗੁਣ ਦੀ ਗੱਡੀ? ਮੰਮੀ ਗਈ ਹੈ ਬਾਜ਼ਾਰ ਕਿਰਨ ਦੀਦੀ ਹੁਣਾਂ ਨਾਲ ਤੇ ਆਹ ਉੱਥੋਂ ਲੈ ਕੇ ਆਈ ਹੈ ਬਾਜੀ। ਇਹ ਵੀ ਹਰਗੁਣ ਜੋਗੀ ਗੱਡੀ ਦੀ। ਅੱਛਾ, ਐਂ ਕਰਕੇ ਤੇ ਕਰਦੀ ਆ ਉਹ। ਲੈ ਵੀ।
ਰਜਵੰਤ ਕੌਰ।
ਦਾਦੂ ਦਾ ਨਾਂ ਕੀ? ਦਾਦੂ ਦਾ ਨਾਂ ਕੀ?
ਚੇਤਾ ਭੁੱਲ ਗਿਆ?
ਚੇਤਾ ਭੁੱਲ ਗਿਆ।
ਰਜਵੰਤ ਕੌਰ।
ਸਲਵਿੰਦਰ ਸਿੰਘ।
ਦਾਦੀ ਦਾ ਨਾਂ ਰਜਵੰਤ।
ਇੱਧਰ ਬਣੇ ਆ ਚੌਲ, ਕਰੋ ਚੈੱਕ ਜਰਾ ਦੀ। ਮੀਂਹ ਆਉਣ ਲੱਗ ਪਿਆ ਜੀ ਬਾਹਰ।
ਭੜਾਸ ਛੱਡਣ।
ਆ ਵੇਖ, ਭੜਾਸ ਵੇਖ ਲੈ ਨਾ ਕਿੰਨੀ ਆਉਂਦੀ।
ਆ ਭੜਾਸ ਦੀ ਕਿੰਨੀ ਹੁੰਬਸ ਜਿਹਾ ਕਰਨਾ ਹਨਾ।
ਯਾਰ ਨਾ ਗਲੇ ਪੈਣ ਨਾ, ਧਰਤੀ ਥੱਲੇ 8-8 ਫੁੱਟ ਠੰਡੀ ਹੋ ਜਾਏ। ਭੜਾਸ ਮੁੱਕ ਜੇ ਦੁਨੀਆ ਦੇ।
ਨਾ ਯਾਰ, ਨਾ, ਨਾ, ਨਾ ਯਾਰ, ਫਿਰ ਜੱਟ ਜਿਹੜੇ ਲੋਕ ਆ, ਝੋਨਾ ਖਰਾਬ ਹੋਣਾ ਸਾਰਾ। ਹਾਂ, ਅਸੀਂ ਬਰਾਬਰ ਸੋਚਣਾ ਆ।
ਤਰਪਾਲ ਪਾ ਲਾਂਗੇ ਸਾਰੇ ਪਾਸੇ, ਉੱਤੇ ਉੱਤੇ ਰਹੂਗਾ, ਗਲੇ ਨਹੀਂ ਪੈਣੇ।
ਨਹੀਂ, ਆਪਾਂ ਏਸੀ ਚੋਂ ਨਿਕਲ ਕੇ ਆਏ ਆ ਨਾ ਤਾਂ।
ਹਾਂ, ਤਾਂ ਆ।
ਪਰ ਨਹੀਂ, ਫਿਰ ਵੀ ਠੀਕ ਹੈ, ਗਰਮੈਸ਼ ਵੀ।
ਤੇ ਮਹਿੰਦਰ ਨੂੰ ਫੋਨ ਲਾ ਕੇ ਪੁੱਛਾਂ ਭਲਾ ਹੁਣੇ, ਲਾ ਭਲਾ ਫੋਨ।
ਹਾਂ, ਤੇ ਗਾਲਾਂ ਕੱਢੇ ਮੈਂ ਜੁੜੀ ਵੇੜ ਕੇ।
ਰੇਲ ਗੱਡੀ ਚੱਲਣ ਡਈ ਹਰਗੁਣ, ਚੁੱਕ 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 ਕਰਦੀ। ਹੈਂ? ਆ ਜਾਓ ਇੱਧਰ ਨੂੰ। ਦਾਦੀ ਪੋਤੀ ਕਹਿੰਦੀ ਅਸੀਂ ਜਾਣਾ, ਖਹਿੜੇ ਪਈਆਂ। ਵਾਹਿਗੁਰੂ, ਧਿਆਨ ਨਾਲ ਵਾਹਿਗੁਰੂ।
ਹੈ ਨਹੀਂ ਤੂੰ ਮੈਨੂੰ ਇਹ ਦੱਸ ਦੇ ਵੀ ਕੁੜੀ ਕਿੰਨਾਂ ਦੀ ਹੈ?
ਉਹ ਚਾਚਾ, ਨਾਲ ਦਾ ਪਿੰਡ ਨਹੀਂ ਭੱਬੇ ਗਿਆ, ਉਹ ਨਾਜਰ ਉੱਥੋਂ ਤੇਰੇ ਕੋਲ ਆਉਂਦਾ ਹੁੰਦਾ ਹੈ। ਉਹਦੀ ਕੁੜੀ ਹੈ। ਕੋਈ ਨਾ, ਤੂੰ ਕਰ ਲਈਂ ਗੱਲ ਜਾ ਕੇ।
ਨਾਜਰ ਦੀ ਕੁੜੀ ਹੈ? ਫਿਰ ਨਾਜਰ ਦੀ
ਦਾਦੀ ਪੁੱਤ।
ਦਾਦੀ ਦਾ ਪੁੱਤ ਵਾ। ਅੱਛਾ।
ਇੱਥੇ ਇੱਧਰ ਲੱਗੇ, ਇੱਧਰ।
ਬਾਊ ਬੜਾ ਬੀਬਾ ਹੀ ਸੋਹਣਾ ਪੁੱਤ ਕਿਤੇ।
ਹਾਂ, ਇਹ ਭੂਈ ਠੀਕ ਨਹੀਂ ਆ।
ਭੂਈ ਠੀਕ ਨਹੀਂ ਆ?
ਇਹਨੂੰ ਭੂਈ ਠੀਕ ਨਹੀਂ, ਇਹਨੂੰ ਸੂਈ ਲਾ ਦੋ ਭੂਈ ਨੂੰ।
ਭੂਈ ਨੂੰ ਸੂਈ ਲਾ ਦੋ।
ਹਾਂ।
ਸਕੂਲੇ ਪਾਉਣਾ ਨਾ? ਹੈਂ?
ਇਹਨੂੰ ਪਾਉਣਾ ਸਕੂਲੇ, ਇਹਨੂੰ ਮੈਂ ਸਕੂਲੇ ਛੱਡ ਕੇ ਆਉਂਦਾ ਸਵੇਰੇ ਇਹਨੂੰ।
ਹਰਗੁਣ ਨੇ ਸਕੂਲੇ ਜਾਣਾ ਵਾ?
ਤੇ ਵੀ ਕਰਾ ਕੇ ਐਡਮਿਸ਼ਨ ਇਹਦੀ ਕੱਲ੍ਹ।
ਏਦਾਂ ਏਦਾਂ ਪੈਣਾ ਨਾ ਸਕੂਲੇ, ਏਦਾਂ ਬਹਿਆ ਕਰਨਾ, ਜਾ ਕੇ ਪੜ੍ਹਿਆ ਕਰਨਾ ਨਾ।
ਏਦਾਂ ਪੜ੍ਹਿਆ ਕਰਨਾ ਧੀ ਨੇ। ਕਹੋ ਹਾਂਜੀ ਦਾਦਾ ਜੀ।
ਗਰਮੀ ਨੇ ਮੱਤ ਮਾਰੀ, ਪਸੀਨੋ ਪਸੀਨੀ ਹੋ ਗਿਆ। ਆਹ ਜਵਾਰ ਦੇ ਟਾਂਡੇ ਜਿਹੇ ਪੁੱਟੇ ਇੱਥੋਂ ਸਾਰੇ। ਆਹ ਵਿਰਲੇ ਵਾਂਝੇ ਕੀਤੇ ਇੱਥੋਂ, ਆਹ ਵੀ ਕਰਤੇ, ਉੱਧਰ ਵੀ ਕਰਤੇ। ਲਾਗੇ ਗੁਆਂਢੀ ਕਹਿੰਦਾ ਸੀ ਭਾ ਵੀ ਮੈਂ ਜਵਾਰ ਬੀਜੀ, ਉਹ ਵਿਰਲੇ ਕਰਨੇ ਉੱਤੋਂ ਪੁੱਟ ਲਈਂ। ਤੇ ਉਹ ਵੇਖਾਂਗੇ ਵਿੱਚ ਟਾਂਡੇ ਜਿਹੇ ਲੱਗੇ, ਜੇ ਪੁੱਟਣੇ ਪਏ ਆ ਤੇ ਪੁੱਟ ਦਾਂਗੇ, ਫਿਰ ਵੇਖਦਾ ਸ਼ਾਮ ਨੂੰ। ਹੁਣ ਤੇ
ਮੈਂ ਕੀ ਕਰਾਂ? ਚੱਲ, ਚੱਲ, ਚੱਲ।
ਥੱਕ ਹੋਰ ਹੋਰ ਕਰੀ ਜਾਂਦੀ। ਮੈਂ ਲੋਹੇ ਦੇ ਬਣੇ ਥੱਲੇ ਪੈਰ ਕਹਿੰਦੇ।
ਰਿੱਧ ਸਿੱਧ ਘਰ ਮੋ ਸਭ ਹੋਈ, ਦੁਸ਼ਟ ਛਾਹ ਛੁਐ ਸਕੈ ਨ ਕੋਈ।
ਆ ਫੜ ਕੇ ਆ, ਪਈ ਪਰੇ ਸੁੱਟ ਤੇ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਇੱਧਰ ਫੇਰ ਚੱਲ ਜਾਣਾ ਪਰਾਂ ਨੂੰ, ਛੇਤੀ ਛੇਤੀ ਆ ਜਾ। ਚੱਲ ਆ ਜਾਓ, ਆ ਜਾਓ, ਆ ਜਾਓ, ਆ ਜਾਓ। ਅੰਦਰ ਚੱਲ ਘਰ, ਘਰ। ਉਹ ਇੱਥੇ ਫੇਰ ਉੱਡ ਜਾਣਾ। ਫੜ ਲਾ, ਫੜ ਲਾ, ਛੇਤੀ ਅੰਦਰ ਲੈ ਚੱਲ। ਮੈਂ ਅੰਦਰ ਚੱਲਿਆ, ਤੈਨੂੰ ਸਮਝ ਨਹੀਂ ਲੱਗਦੀ, ਹੱਥ ਨਾ ਫੜ। ਦੋਵਾਂ ਹੱਥਾਂ ਨਾਲ ਫੜ। ਛੇਤੀ ਕਰ, ਦੋਵਾਂ ਹੱਥਾਂ ਨਾਲ ਫੜ। ਚੱਲ ਆ ਜਾ ਇੱਧਰ, ਮੈਂ ਚੱਲਿਆ ਮੈਂ ਤੇ। ਮੈਂ ਕਿਹਾ ਹੁਣ ਆਹ ਗੰਢੇ ਪੁੱਟ ਲਈਏ। ਆਹ ਕੁਛ ਮੋਟੇ ਪਤਲੇ ਇਦਾਂ ਦੇ ਨਿਕਲਣ ਡਏ। ਆਹ ਜੋ ਬਾਕੀ ਸਤਿਗੁਰ ਦੀ ਦੇਣ ਹੈ, ਮੋਟੇ ਪਤਲੇ ਇਦਾਂ ਦੇ। ਪਹਿਲਾਂ ਤੇ ਬਿਲਕੁਲ ਕੁਆੜਾ ਸੀ, ਇਹ ਕੁਛ ਠੀਕ ਆ। ਮਿਹਨਤ ਦਾ ਮਨ ਨੂੰ ਖੁਸ਼ੀ ਹੁੰਦੀ ਥੋੜ੍ਹੀ ਜਿਹੀ। ਥੋੜ੍ਹੇ ਥੋੜ੍ਹੇ ਖਾ ਚਮਚੇ 'ਚ।
ਮੁੱਕੀ ਮਾਰ ਕੇ ਨਸਾ ਪੇ।
ਸਤਿ ਸ਼੍ਰੀ ਅਕਾਲ ਭਾਂਜੀ ਜੀ।
ਐਨ ਮੂੰਹ ਕਰਕੇ ਗੱਬੂ, ਐਨ ਮੂੰਹ ਕਰਕੇ।
ਸਤਿ ਸ਼੍ਰੀ ਅਕਾਲ ਭਾਂਜੀ ਜੀ।
ਸਤਿ ਸ੍ਰੀ ਅਕਾਲ ਜੀ ਭੈਣ ਜੀ। ਭੂਆ ਠੀਕ ਆ, ਹੋਰ ਸੁਣਾਓ, ਸਭ ਠੀਕ ਆ?
ਸਭ ਠੀਕ ਆ।
ਇਹ ਪਾਪਾ ਠੀਕ ਆ?
ਹਾਂ।
ਮੰਮਾ ਵੀ ਠੀਕ ਆ?
ਠੀਕ ਆ।
ਦਾਦੀ ਵੀ ਠੀਕ ਆ?
ਠੀਕ ਆ।
ਦਾਦੀ?
ਦਾਦੀ ਠੀਕ ਆ, ਦਾਦੀ।
ਦਾਦਾ ਠੀਕ ਆ?
ਕੀ ਕਰ ਲੇਂਗੀ? ਕੀ ਕਰ ਲੇਂਗੀ? ਮਾਰਿਆ ਤੈਨੂੰ ਧੱਕਾ, ਧੱਕਾ ਮਾਰਿਆ ਤੈਨੂੰ, ਕੀ ਕਰ ਲੇਂਗੀ? ਬਹੁਤੀ ਬਦਤਮੀਜ਼ ਬਣੀ ਤੂੰ। ਤੂੰ ਬਦਤਮੀਜ਼ ਹੈ। ਤੈਨੂੰ ਅਕਲ ਹੀ ਨਹੀਂ ਦਿੰਦਾ। ਹਾਂ, ਤੈਨੂੰ ਨਹੀਂ ਹੈਗੀ। ਤੈਨੂੰ ਨਹੀਂ ਅਕਲ। ਹਾਂ, ਨਹੀਂ ਨਾ ਹੈਗੀ। ਨਹੀਂ ਨਾ ਹੈਗੀ ਅਕਲ। ਬਦਤਮੀਜ਼ ਹੈ ਨਾ ਤੂੰ। ਬਦਤਮੀਜ਼ ਹੈ ਨਾ। ਓਏ ਤੂੰ, ਤੂੰ ਬਦਤਮੀਜ਼, ਤੂੰ, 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 ਤੂੰ।
ਮੈਂ ਸਾਰਾ ਚਾਹ ਲੱਗ ਗਿਆ ਈ।
ਕੀ ਲੱਗ ਗਿਆ?
ਮੈਂ ਚਾਹ ਲੱਗ ਗਿਆ ਈ।
ਚਾਹ ਲੱਗ ਗਿਆ?
ਆਹ ਡੁੱਲ੍ਹੀ ਹੈ ਨਾ, ਆਹ ਪਾਣੀ ਡੁੱਲ੍ਹਾ ਤੇ ਆਂਹਦੀ ਆ ਵੀ ਮੇਰੇ ਪੈਰ ਨੂੰ ਚਾਹ ਲੱਗ ਗਈ।
ਪਾਣੀ ਡੁੱਲ੍ਹਾ।
ਆਹ ਧਰਮਿੰਦਰ ਸਿੰਘ ਲੱਗਾ ਇਹਦੇ ਵਿੱਚ ਕਿਰਨ ਕੇ ਨਾ ਮਮਟੀ ਤੇ ਟੀਨਾਂ ਜਿਹੀਆਂ ਲੀਕ ਕਰਦੀਆਂ ਮੀਂਹ ਕਣੀ 'ਚ, ਤੇ ਉਹ ਡੇ ਕੰਮ ਕਰਨ। ਰਿਪੇਅਰ ਸਪੇਅਰ ਲਾਈ ਇਹਦੇ ਤੇ। ਪਹਿਲਾਂ ਸ਼ੈੱਡ ਜੀ ਲਿਆਏ ਤੇੜ ਤੂੜ ਕੇ। ਹੁਣ ਸੀਮਿੰਟ ਸਮੁੰਟ ਪਾਉਣ ਡੇ ਤੇੜਾਂ ਤੂੜਾਂ 'ਚ। ਇੱਧਰ ਪਾਇਆ।
ਨਾ ਖੋਲ੍ਹੀਂ। ਤੂੰ ਸਮਝ ਪਾਗਲ ਏ ایہہ تاں۔ ਕਾਦੀਆਂ ਵਾਲੀ ਰੇਲ ਤੇ ਆਹ ਹੁਣ ਉਹਨਾਂ ਨੇ ਹੌਲੀ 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 ਚਲਾ ਤੀ। ਆਹ ਅਸੀਂ ਇੱਥੇ ਆਹ ਹਰਗੁਣ ਵੀ ਖਲੋਤੀ, ਹਰਗੁਣ ਵੀ ਚਾਅ ਚੜ੍ਹ ਗਿਆ, ਹਰਗੁਣ ਵੀ ਟ੍ਰੇਨ ਵੇਖਣ ਡਈ। ਇਹ ਕਾਦੀਆਂ ਤੋਂ ਆਈ। ਕੀ ਟਾਈਮ ਹੋਇਆ ਹੁਣ? 3, 4। ਕੀ? ਕੀ ਮੰਗਦੀ ਆ? ਹੈਂ? ਕੀ? ਕੀ ਦਵਾਂ? ਕਿਹੜੀ ਚੀਜ਼ੀ? ਕਿਹੜੀ ਮਾੜੀ ਜੀ? ਹੈਂ?
ਕੰਨ ਕਰ ਮੇਰੀ।
ਕੰਨ ਕਰਾਂ? ਲੈ, ਖਲੋ। ਹੈਂ? ਕਿਹੜੀ?
ਲੇਜ਼। ਲੇਜ਼।
ਉਹ ਕੀ ਹੁੰਦਾ?
ਲੇਜ਼।
ਉਹ ਕੀ ਹੁੰਦਾ?
ਚਿਪਸ ਜਾ ਲੇਜ਼। ਚਿਪਸ।
ਚਿਪਸ। ਹੱਦ ਹੋ ਗਈ ਆ ਓਏ। ਚਿਪਸ, ਹੱਦ ਹੋ ਗਈ ਓਏ।
ਚੱਪਲ ਕਿੱਥੇ ਆ?
ਹਾਂ? ਨਹੀਂ, ਦੁੱਧ ਪੀਣਾ ਵਾ? ਤੇ ਦਾਦੀ ਆਪਣੀ ਨੂੰ ਕਹਿ ਪਾ ਦੋ ਇੱਧਰ। ਕਰੀਮ ਕਰਾਮ ਹੈ ਨਹੀਂ ਆ, ਦੁੱਧ ਪੀ ਲਾ। ਤੂੰ ਤੇ ਅੱਗੇ ਦੁੱਧ ਮੰਗਣ। ਮੈਂ ਨਹੀਂ ਕਰੀਮ, ਨਹੀਂ ਕਰੀਮ ਦਾ ਕੰਮ। ਕਰੀਮ ਦਾ ਨਹੀਂ ਕੰਮ ਕੋਈ। ਉਹ ਦੁੱਧ ਪਾ ਤਾ ਉਹ ਦਾਦੀ ਨੇ। ਆਹ ਦੁੱਧ ਪੀ ਲਾ। ਆ ਹੁਣ ਨਾ ਮੱਕੀ ਨੂੰ ਮੈਂ ਗੋਡਣ ਡਿਆ, ਮੈਂ ਕਿਹਾ ਖੱਪਰ ਨਾ ਜੰਮ ਜੇ। ਸਵੇਰੇ ਕੁਛ ਗੋਡਿਆ, ਹੁਣ ਆਹ ਡਿਆ। ਤੇ ਇੱਧਰ ਜੁਗਾੜ ਜਿਹਾ ਬਣਾਇਆ ਆ, ਵੇਖੋ ਫੱਟੇ ਤੇ। ਆਹ ਫੱਟਾ ਟੇਢਾ ਜਿਹਾ ਵੀ ਚੱਲ ਇੱਧਰ ਫਿਰ ਉੱਦਾਂ ਥੱਲੇ ਦੱਬਿਆ ਜਾਣਾ ਏ। ਇਹ ਜੁਗਾੜ ਜਿਹਾ ਤੁਸੀਂ ਵੇਖਣ ਡਏ।
ਉਹ ਜੀ ਇੱਧਰ ਅਗਲੇ ਉੱਧਰ ਕਿਆਰੀਆਂ 'ਚ ਗੋਡਤੀ ਆ। ਤੇ ਕੋਈ 4:30 ਦਾ ਟਾਈਮ, 4:45 ਦਾ ਹੁਣ ਸ਼ਾਮ ਦਾ। ਕੋਈ ਆਹ ਪਹਿਲੀ ਮੱਕੀ ਜਦੋਂ ਹੋਲੇ ਮਹੱਲੇ ਤੋਂ ਬਾਅਦ ਬੀਜੀ ਹੋਈ ਆ। ਟਾਂਡੇ ਵਿੱਚ ਵੀ ਸਵੇਲੇ ਵਾਂਝੇ।
ਦਾਦਾ ਜੀ, ਦਾਦਾ।
ਦਾਦਾ ਜੀ ਅੱਖਾਂ।
ਬੁੱਥੀ ਲਾ। ਇੱਥੇ ਖੱਟਾ ਖਾਣਾ। ਮੈਂ ਖੱਟੇ ਖਾਣੇ।
ਕਹਿੰਦੀ ਰਾਹੁਲ।
ਪਾਪਾ ਕਿੱਥੇ ਗਏ?
ਉਹ ਵੇ ਸਾਹਮਣੇ ਐ ਤੇ ਜੋਤੀ ਆਂਟੀ, ਪਾਪਾ ਤੇ ਉੱਥੇ ਹੀ ਐ। ਸਮਝ ਨਹੀਂ ਲੱਗਦੀ।
ਮੇਰੇ ਪਾਪਾ।
ਝੂਠਾ ਹੀ ਮੂੰਹ, ਝੂਠ ਮੂਠ ਹੀ ਲਾਉਣ ਡਿਆ। ਝੂਠ ਮੂਠ ਹੀ ਰੋਇਆ ਕਰਨ ਡਿਆ ਕਾਕਾ। ਝੂਠ ਮੂਠ ਹੀ ਰੋਈ ਕਰਨ ਡਿਆ ਸੀ। ਹਾਂ ਹਰਗੁਣ। ਇਹ ਤੇ ਭਊ ਸੀ। ਇਹ ਝੂਠੀ ਮੂਠੀ ਰੋਈ ਕਰਨ ਡਿਆ ਸੀ। ਹਾਂ, ਇਹ ਕੀੜੀ ਆ। ਆਹ ਵੇਖ, ਕਿੱਥੇ ਮਾਰਤੀ।
ਮੈਂ ਵੀਡੀਓ ਬਣਾ।
ਆ ਬਣਾਉਣ ਹੀ ਡਿਆ ਵੀਡੀਓ। ਹਾਂ।
ਆ ਜਾ, ਤੂੰ ਵੀ ਆ ਜਾ ਦਾਦਾ।
ਕਿੱਥੇ ਆ ਜਾ?
ਆ ਜਾ ਉੱਧਰ।
ਇੱਥੇ ਬਹਿ ਜਾ।
ਹਾਂ, ਇੱਥੇ ਬਹਿ ਜਾ।
ਲੈ, ਬਹਿ ਗਿਆ।
ਇੱਥੇ ਬਹਿ ਜਾ ਤੂੰ।
ਤੇਰੇ ਲਾਗੇ ਖਲੋ ਜਾ।
ਲਾਗੇ ਹੋ ਜਾ।